ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਬੱਤਖ ਦਾ ਬੱਚਾ ਸੜਕ ਪਾਰ ਕਰਨ ਲੱਗੇ ਗੱਡੀ ਦੇ ਨਾਲ ਉਹ ਫਿਸ ਗਿਆ, ਮਰ ਗਿਆ, ਤੇ ਕਿੰਨੀਆਂ ਬੱਤਖਾਂ ਰੋਡ ਵਿੱਚ ਆ ਕੇ ਬੈਠੀਆਂ ਰਹੀਆਂ, ਇੱਕ ਬੱਤਖ ਉਹਨੂੰ ਚੁੰਝ ਨਾਲ ਉਠਾਉਂਦੀ ਰਹੀ। ਹਾਲਾਂਕਿ ਪੰਛੀ ਜਾਨਵਰ ਨੇ, ਉਹਨਾਂ ਦੇ ਅੰਦਰ ਵੀ ਮੋਹ ਆ ਬੱਚਿਆਂ ਦਾ। ਦਇਆ ਸਿੰਘ ਨੇ ਦਿਲ ਭਰ ਕੇ ਕਿਹਾ, ਪਾਤਸ਼ਾਹ ਪੁੱਤਾਂ ਦੀ ਪੀੜ ਤਾਂ ਪੰਛੀਆਂ ਤੋਂ ਵੀ ਨਹੀਂ ਝੱਲੀ ਜਾਂਦੀ, ਤੂੰ ਕਿਵੇਂ ਦਿਲ ਤੇ ਪੱਥਰ ਰੱਖ ਕੇ ਤੁਰ ਪਏ? ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੈਨੂੰ ਪੁੱਤਾਂ ਦਾ ਦਰਦ ਨਹੀਂ ਹੈ? ਦਰਦ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਪਰ ਪੁੱਤਾਂ ਤੇ ਸਿੱਖਾਂ 'ਚ ਫਰਕ ਨਹੀਂ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਧ ਸੰਗਤ, ਜਿਹੜੀ ਗੱਲ ਦਇਆ ਸਿੰਘ ਨੇ ਕਹੀ ਉਹਨੂੰ ਚਰਨ ਸਿੰਘ ਸਫਰੀ ਸਾਹਿਬ ਨੇ ਲਿਖਿਆ। ਹੱਥ ਜੋੜ ਕੇ ਦਇਆ ਸਿੰਘ ਕਹਿੰਦੇ, ਕਹਿੰਦੇ ਛੱਡ ਪਰੇ ਦਾਤਾ, ਪਿੱਛੇ ਪਿਆ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਰਿੰਦੇ ਵੀ ਨਹੀਂ ਝੱਲਦੇ। ਮਹਾਰਾਜ ਪੁੱਤਾਂ ਦੀ ਪੀੜ ਤਾਂ ਪੰਛੀਆਂ ਤੋਂ ਵੀ ਨਹੀਂ ਝੱਲ ਹੁੰਦੀ। ਤੇ ਜਿਹੜੀ ਅਗਲੀ ਗੱਲ ਕਹੀ, ਜਦੋਂ ਹਜ਼ੂਰ ਤੁਰਨ ਲੱਗੇ ਨਾ, ਕਹਿੰਦੇ ਰਹਿਣ ਦੇ ਦਇਆ ਸਿੰਘ। ਤੇ ਦਇਆ ਸਿੰਘ ਨੇ ਦਿਲ ਭਰ ਕੇ ਕਿਹਾ, ਸਤਿਗੁਰੂ ਤੂੰ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ। ਮਹਾਰਾਜ ਮੈਂ ਸ਼ੁਰੂ ਤੋਂ ਤੁਹਾਡੇ ਦੀਦਾਰ ਕੀਤੇ, ਤੁਹਾਡੀ ਸੇਵਾ 'ਚ ਰਿਹਾ। ਸਵਾ ਸਵਾ ਲੱਖ ਦੀ ਚੰਦਨ ਦੀ ਚੌਂਕੀ ਤੇ ਤੂੰ ਬੈਠਾ, ਸਵਾ ਸਵਾ ਲੱਖ ਦੇ ਸ਼ਸਤਰ ਤੈਨੂੰ ਅਸਾਮ ਦੇ ਰਾਜਿਆਂ ਨੇ ਭੇਂਟ ਕੀਤੇ, ਸਵਾ ਸਵਾ ਲੱਖ ਰੁਪਏ ਦੇ ਸ਼ਸਤਰ, ਪੰਚਕਲਾ ਸ਼ਸਤਰ ਤੁਹਾਡੇ ਕੋਲ, ਉਹ ਸਵਾ ਸਵਾ ਲੱਖ ਦਾ ਪ੍ਰਸ਼ਾਦੀ ਹਾਥੀ ਚਿੱਟੇ ਰੰਗ ਦਾ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਪਾਤਸ਼ਾਹ ਤੇਰੇ ਪੁੱਤਾਂ ਦੀਆਂ ਪੁਸ਼ਾਕਾਂ ਪਿਸ਼ੌਰ ਤੋਂ ਬਣ ਕੇ ਆਉਂਦੀਆਂ ਸਨ, ਪਸ਼ਮੀਨੇ ਦੀਆਂ ਸੰਗਤ ਲਿਆਉਂਦੀ ਸੀ ਪਿਸ਼ੌਰ ਦੀ, ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਵਾਸਤੇ। ਪਾਤਸ਼ਾਹ ਤੇਰੇ ਪੁੱਤਾਂ ਦੇ ਮਖਮਲੀ ਜੋੜੇ ਲਾਹੌਰੋਂ ਬਣ ਬਣ ਆਉਂਦੇ ਸੀ, ਤੇਰੇ ਪੁੱਤਾਂ ਦੀਆਂ ਪੁਸ਼ਾਕਾਂ ਪਿਸ਼ੌਰ ਤੋਂ ਪਸ਼ਮੀਨੇ ਦੀਆਂ ਬਣਦੀਆਂ ਸੀ। ਪਰ ਸਤਿਗੁਰੂ ਅੱਜ ਤੇਰੇ ਪੁੱਤਾਂ ਉੱਤੇ ਕੱਪੜਾ ਨਹੀਂ, ਅੱਜ ਉਹ ਕਫਨ ਤੋਂ ਬਗੈਰ ਲਾਸ਼ਾਂ ਪਈਆਂ ਨੇ। ਦੁਨੀਆ ਵਿੱਚ ਗਰੀਬ ਤੋਂ ਗਰੀਬ ਬੰਦਾ ਵੀ ਹੋਵੇ, ਉਹਦੀ ਔਲਾਦ ਨੂੰ ਵੀ ਕਫਨ ਮਿਲ ਜਾਂਦਾ ਹੈ। ਤੂੰ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਤੇਰੇ ਪੁੱਤਾਂ ਦੇ ਮੂੰਹ ਤੇ ਕੱਪੜਾ ਹੀ ਨਹੀਂ। ਜਿਹੜੀ ਗੱਲ ਦਇਆ ਸਿੰਘ ਨੇ ਕਹੀ ਉਹ ਦਿਲ ਚੀਰਵੀਂ ਸੀ। ਦਿਲ ਭਰ ਕੇ ਦਇਆ ਸਿੰਘ ਬੋਲੇ। ਚਰਨ ਸਿੰਘ ਸਫਰੀ ਸਾਹਿਬ ਲਿਖਦੇ, ਕਹਿੰਦੇ ਹੱਥ ਜੋੜ ਕੇ ਕਿਹਾ, ਪਾਤਸ਼ਾਹ ਗਰੀਬ ਤੋਂ ਗਰੀਬ ਮਾਪੇ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਮਹਾਰਾਜ, ਕਿਸੇ ਦਾ ਪੁੱਤ ਬਿਨਾਂ ਕਫਨ ਤੋਂ ਵੀ ਗਿਆ? ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਰੋਹ ਵਿੱਚ ਆ ਕੇ ਬੋਲੇ, ਦਇਆ ਸਿੰਘ ਰੋਕ ਨਾ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ। ਰਹਿਣ ਦੇ ਦਇਆ ਸਿੰਘ, ਮੇਰੇ ਪੁੱਤ ਸ਼ਹੀਦ ਨੇ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ। ਜਦੋਂ ਇੰਨੀ ਗੱਲ ਕਹਿ ਕੇ ਤੁਰਨ ਲੱਗੇ ਨਾ, ਦਇਆ ਸਿੰਘ ਦੀਆਂ ਅੱਖਾਂ 'ਚ ਵਿਰਾਗ ਸੀ। ਉਹਨੇ ਕਿਹਾ, ਪਾਤਸ਼ਾਹ ਮੈਂ ਪਤਾ ਕਿਉਂ ਕਹਿ ਰਿਹਾ ਸੀ, ਤੁਸੀਂ ਨਹੀਂ ਮੰਨੇ। ਮੈਂ ਪਤਾ ਕਿਉਂ ਕਹਿ ਰਿਹਾ, ਮੈਂ ਤੇਰੇ ਪੁੱਤਾਂ ਦੀਆਂ ਲਾਸ਼ਾਂ ਚੰਗੀ ਤਰ੍ਹਾਂ ਵੇਖ ਕੇ ਆਇਆ। ਦੁਸ਼ਮਣ ਨੇ ਸਾਰਾ ਗੁੱਸਾ ਤੇਰਾ ਤੇਰੇ ਪੁੱਤਾਂ ਤੇ ਕੱਢਿਆ। ਤੇਰੇ ਅਜੀਤ ਤੇਰੇ ਜੁਝਾਰ ਨੂੰ ਬਰਛੀਆਂ ਮਾਰ ਕੇ ਇੰਨਾ ਕੁ ਵੱਢਿਆ, ਉਹਨਾਂ ਸੀਨੇ ਤੋਂ ਲੈ ਕੇ ਛਾਤੀ ਤੋਂ ਪੇਟ ਤੱਕ ਸਰੀਰ ਪਾੜ ਦਿੱਤਾ। ਦੁਸ਼ਮਣ ਨੇ ਪੂਰਾ ਗੁੱਸਾ ਤੇਰੇ ਪੁੱਤਾਂ ਤੇ ਕੱਢਿਆ। ਇਹ ਗੁਰੂ ਗੋਬਿੰਦ ਕੇ ਫਰਜ਼ੰਦ ਹੈ, ਕਾਟ ਡਾਲੋ। ਸਭ ਤੋਂ ਵੱਧ ਲਹੂ ਜਿਸ ਧਰਤੀ ਤੇ ਡੁੱਲਿਆ ਤੇਰੇ ਪੁੱਤਰਾਂ ਦਾ, ਤੇਰੇ ਪੁੱਤਾਂ ਦੀ ਪੇਟ ਦੀ ਲਹੂ ਮਿੱਝ ਨਿਕਲ ਗਈ ਹੈ। ਪਾਤਸ਼ਾਹ ਲਾਸ਼ਾਂ ਵੇਖਣ ਯੋਗ ਨਹੀਂ ਹੈ। ਕੱਲ ਸਵੇਰੇ ਦਿਨ ਚੜ੍ਹਨਾ, ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦੀਆਂ ਮਿੱਝ ਨੋਚਣਗੀਆਂ। ਇੱਲਾਂ ਆਉਣਗੀਆਂ, ਸਿਰਫ ਤੇਰੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੋਚਣਗੀਆਂ। ਕਿਉਂ? ਬਾਕੀਆਂ ਦੇ ਸਰੀਰ ਕਿਸੇ ਦੇ ਇੱਕ ਦੋ ਤੀਰ ਵੱਜੇ ਨੇ, ਕਿਸੇ ਦੇ ਇੱਕ ਦੋ ਤਫੰਗ ਵੱਜੀਆਂ, ਉਹ ਮਰੇ ਪਏ ਨੇ। ਪਾਤਸ਼ਾਹ ਇੱਕ ਤੇਰੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਜਿਨ੍ਹਾਂ ਦੀ ਛਾਤੀ ਤੋਂ ਪੇਟ ਤੱਕ ਬਰਛੀਆਂ ਮਾਰ ਮਾਰ ਕੇ ਪਾੜੇ। ਮਹਾਰਾਜ ਲਾਸ਼ਾਂ ਵੇਖਣ ਯੋਗ ਨਹੀਂ। ਸਵੇਰੇ ਇੱਲਾਂ ਆਉਣਗੀਆਂ, ਮਾਸ ਨੋਚ ਕੇ ਖਾਣਗੀਆਂ, ਕੱਪੜਾ ਪਾ ਕੇ ਢੱਕ ਜਾਓ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਪਿਆਰ ਚ ਬੋਲੇ, ਦਇਆ ਸਿੰਘ ਮਾਸ ਨੋਚ ਲੈਣ ਦੇ ਮੇਰੇ ਸਾਹਿਬਜ਼ਾਦਿਆਂ ਦਾ। ਇੱਲਾਂ ਆ ਕੇ ਜਿੰਨਾ ਮਾਸ ਨੋਚ ਨੋਚ ਕੇ ਮੇਰੇ ਪੁੱਤਾਂ ਦਾ ਆਕਾਸ਼ ਵਿੱਚ ਉੱਚਾ ਉੜਨਗੀਆਂ, ਇੱਕ ਦਿਨ ਵੇਖੀ ਇੰਨੇ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੂਲਣਗੇ। ਇੱਕ ਦਿਨ ਇੰਨੇ ਉੱਚੇ ਕੇਸਰੀ ਨਿਸ਼ਾਨ ਮੇਰੇ ਪੰਥ ਦੇ ਝੂਲਣਗੇ। ਔਰ ਸਾਧ ਸੰਗਤ ਅੱਜ ਝੂਲ ਰਹੇ ਨੇ, ਜਿੰਨੇ ਕੇਸਰੀ ਨਿਸ਼ਾਨ ਦੁਨੀਆ ਵਿੱਚ ਖਾਲਸੇ ਦੇ ਝੂਲਦੇ ਨੇ, ਯਾਦ ਰੱਖਿਓ ਇਹ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕਰਕੇ ਆ, ਆਪਣੇ ਕਰਕੇ ਨਹੀਂ। ਆਪਣੇ ਲੱਛਣਾਂ ਦਾ ਆਪਾਂ ਸਾਰਿਆਂ ਨੂੰ ਪਤਾ ਹੈ ਆਪਾਂ ਕੀ ਕਰਦੇ। ਮਾੜੀ ਮਾੜੀ ਗੱਲ ਤੇ ਲੋਕ ਲੜ ਰਹੇ ਨੇ, ਪ੍ਰਧਾਨਗੀਆਂ ਤੋਂ ਲੜ ਰਹੇ, ਚੌਧਰਾਂ ਤੋਂ ਲੜ ਰਹੇ ਨੇ।
ਇਹ ਸਾਡੇ ਕਰਕੇ ਨਹੀਂ ਹੈ, ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਇੰਨੀ ਵੱਡੀ ਹੈ, ਰਹਿੰਦੀ ਦੁਨੀਆ ਤੱਕ ਪੰਥ ਖਾਲਸੇ ਦੀ ਚੜ੍ਹਦੀ ਕਲਾ ਰਹੇਗੀ। ਇਸ ਪੰਥ ਨੂੰ ਮੁਕਾਉਣ ਵਾਲੇ ਮੁੱਕ ਗਏ, ਪੰਥ ਨਹੀਂ ਮੁੱਕੇਗਾ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਕੁਰਬਾਨੀ ਇੰਨੀ ਵੱਡੀ ਕਰ ਗਏ। ਔਰ ਸਾਧ ਸੰਗਤ, ਇਹ ਸੱਚਾਈ ਹੈ, ਜਿੰਨੀ ਦੇਰ ਕੌਮ ਨੂੰ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਯਾਦ ਨੇ, ਉਨੀ ਦੇਰ ਸਿੱਖ ਕੌਮ ਦੇ ਸ਼ਹੀਦ ਪੈਦਾ ਹੁੰਦੇ ਰਹਿਣਗੇ। ਤਾਈਓ ਇਹ ਸਾਕੇ ਮਨਾਏ ਜਾਂਦੇ ਨੇ ਹਰੇਕ ਸਾਲ, ਤਾਈਓ ਇਹ ਕੌਮ ਚੜ੍ਹਦੀ ਕਲਾ ਵਿੱਚ ਹੈ। ਸਾਧ ਸੰਗਤ, ਇਹਨਾਂ ਸੱਤਾਂ ਦਿਨਾਂ ਵਿੱਚ ਕੌਮ ਦੇ ਬੱਚੇ ਇੰਨੇ ਕੁ ਚਾਰਜ ਹੋ ਜਾਂਦੇ ਨੇ ਕਿ ਉਹ ਸ਼ਹਾਦਤਾਂ ਸਿੱਖ ਕੌਮ ਨੂੰ ਫਿਰ ਤਾਕਤ ਵਿੱਚ ਲੈ ਜਾਂਦੀਆਂ ਨੇ। ਇਹ ਸਿੱਖ ਕੌਮ ਚੜ੍ਹਦੀ ਕਲਾ 'ਚ ਰਹੇਗੀ। ਤਾਈਓ ਉਹ ਵਿਦਵਾਨ ਲਿਖਦਾ, ਸਾਨੂੰ ਥੱਪ ਨਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਔਰ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸੀਸ ਗੰਜ ਤੇ ਗੜ੍ਹੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਓਏ ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਤੋਂ ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੌਸਲਾ, ਤਾਕਤ ਵੇਖਿਓ। ਇੱਕ ਵਿਦਵਾਨ ਲਿਖਦਾ, ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਤਾਂ ਦੀ ਯਾਦ ਨਹੀਂ ਆਈ ਹੋਏਗੀ, ਸ਼ਹੀਦ ਹੋਏ ਪੁੱਤ ਵੀ ਯਾਦ ਆਏ ਹੋਣਗੇ, ਤੋਰਨ ਲੱਗਿਆਂ ਅਜੀਤ ਸਿੰਘ ਨੂੰ ਗਲ ਨਾਲ ਲਾਇਆ ਸੀ ਉਹ ਵੀ ਯਾਦ ਆਏ ਹੋਣਗੇ, ਮੈਦਾਨੇ ਜੰਗ ਵਿੱਚ ਆਖਰੀ ਵਾਰ ਤੋਰਨ ਲੱਗਿਆਂ ਜੁਝਾਰ ਸਿੰਘ ਦਾ ਮੱਥਾ ਚੁੰਮਿਆ ਸੀ ਉਹ ਵੀ ਯਾਦ ਆਏ ਹੋਣਗੇ। ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਘੱਲਣ ਲੱਗਿਆਂ, ਹਾਲਾਂਕਿ ਵਿਦੇਸ਼ ਇੱਥੇ ਹੀ ਆ, ਫਿਰ ਮੁੜ ਆ ਸਕਦੇ ਨੇ, ਜਾ ਸਕਦੇ, ਸੱਜਣੋਂ ਦਿੱਲੀ ਘੱਲਣ ਲੱਗਿਆਂ ਵੀ ਰੋਣ ਲੱਗ ਪੈਂਦੇ ਹੋ। ਕੈਸਾ ਗੁਰੂ ਹੋਏਗਾ? ਪਾਤਸ਼ਾਹ ਨੂੰ ਯਾਦ ਆਈ ਹੋਏਗੀ ਜਦੋਂ ਆਪਣੇ ਚੌਦਾਂ ਸਾਲ ਦੇ ਜੁਝਾਰ ਨੂੰ ਮੈਦਾਨੇ ਜੰਗ ਵਿੱਚ ਘੱਲਣ ਲੱਗਿਆਂ ਮਸਤਕ ਚੁੰਮ ਕੇ ਤੋਰਿਆ ਸੀ। ਪਰ ਜਦੋਂ ਜਦੋਂ ਪੁੱਤਾਂ ਦੀ ਯਾਦ ਆਉਂਦੀ ਨਾ ਰਸਤੇ 'ਚ, ਚਮਕੌਰ ਸਾਹਿਬ ਤੋਂ ਮਾਛੀਵਾੜੇ ਤੱਕ ਆਉਂਦਿਆਂ ਹਜ਼ੂਰ ਆਪਣੀ ਸ਼ਮਸ਼ੀਰ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦੇ ਨੇ, ਪੁੱਤਾਂ ਨੂੰ ਯਾਦ ਕਰਕੇ ਤੁਰਦੇ ਰਹੇ। ਅੱਧੀ ਰਾਤ ਤੋਂ ਤੁਰਦਿਆਂ ਤੁਰਦਿਆਂ ਸਵੇਰੇ ਦਿਨ ਚੜ੍ਹ ਗਿਆ। ਜਦੋਂ ਦਿਨ ਚੜ੍ਹਿਆ, ਰਸਤੇ ਵਿੱਚ ਇੱਕ ਪਿੰਡ ਆਇਆ। ਉਸ ਪਿੰਡ ਦੇ ਬਾਹਰੋਂ ਬਾਹਰੋਂ ਪਾਤਸ਼ਾਹ ਝਾੜੀਆਂ ਚੋਂ ਲੰਘ ਰਹੇ ਨੇ, ਪੈਰਾਂ ਵਿੱਚ ਜੋੜਾ ਨਹੀਂ ਹੈ। ਉਸੇ ਪਿੰਡ ਦੇ ਦੋ ਗੁੱਜਰ, ਉਹਨੇ ਪਸ਼ੂਆਂ ਦਾ ਵੱਗ ਚਰਨਾ ਛੱਡਿਆ। ਪਸ਼ੂਆਂ ਦਾ ਵੱਗ ਸਮਝਦੇ ਹੋ? ਪਸ਼ੂਆਂ ਦਾ ਵੱਗ ਚਰਨਾ ਛੱਡਿਆ। ਇੱਕ ਗੁੱਜਰ ਦੀ ਨਜ਼ਰ ਪਈ, ਉਹਦਾ ਨਾਮ ਇਤਿਹਾਸ ਵਿੱਚ ਲਿਖਿਆ ਅਲਫੂ, ਦੂਜਾ ਉਹਦਾ ਭਰਾ ਹੈ ਗੰਮੂ। ਅਲਫੂ ਦੀ ਨਜ਼ਰ ਪਈ, ਕੋਈ ਬੰਦਾ ਮਸਤ ਚਾਲ ਵਿੱਚ ਲੰਘ ਰਿਹਾ ਝਾੜੀਆਂ ਚੋਂ। ਉਹਨੂੰ ਪਤਾ ਸੀ ਕਿ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ ਹੈ, ਜੰਗ ਹੋ ਰਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਘਿਰੇ ਹੋਏ ਨੇ। ਉਹਨੇ ਆਵਾਜ਼ ਦੇ ਕੇ ਆਪਣੇ ਭਰਾ ਨੂੰ ਕਿਹਾ, ਗੰਮੂ ਇੱਧਰ ਵੇਖ ਓਏ, ਉਹ ਕੋਈ ਝਾੜੀਆਂ 'ਚ ਤੁਰਿਆ ਜਾ ਰਿਹਾ ਹੈ, ਲੱਗਦਾ ਗੁਰੂ ਗੋਬਿੰਦ ਸਿੰਘ ਹੈ।
ਸੁਣਿਆ ਹੈ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ ਹੋਇਆ ਹੈ, ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਲੱਗਦੇ ਨੇ, ਚੱਲ ਜਾ ਕੇ ਰੋਕੀਏ। ਦੋਵਾਂ ਗੁੱਜਰਾਂ ਨੇ ਹੱਥ ਵਿੱਚ ਲੰਬੀਆਂ ਡਾਂਗਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੂਹਰੇ ਘੇਰ ਲਿਆ। ਰੋਕ ਕੇ ਅਲਫੂ ਤੇ ਗਾਮੂ ਬੋਲੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕ ਜਾਓ, ਤੁਸੀਂ ਗੁਰੂ ਗੋਬਿੰਦ ਸਿੰਘ ਹੋ ਨਾ? ਚਮਕੌਰ ਦੀ ਗੜ੍ਹੀ ਵਿੱਚ ਘਿਰੇ ਹੋਏ ਸੀ, ਤੁਸੀਂ ਗੁਰੂ ਗੋਬਿੰਦ ਸਿੰਘ ਹੋ ਨਾ? ਕਲਗੀਧਰ ਪਾਤਸ਼ਾਹ ਬੜੀ ਮਸਤ ਆਵਾਜ਼ ਵਿੱਚ ਬੋਲੇ, ਹਾਂ ਬਈ, ਮੈਨੂੰ ਲੋਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਦੱਸੋ ਤੁਸੀਂ ਕੀ ਲੈਣਾ? ਬੜੀ ਮਸਤ ਆਵਾਜ਼ 'ਚ ਬੋਲੇ, ਹਾਂ ਬਈ, ਮੈਨੂੰ ਹੀ ਲੋਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਦੱਸੋ ਤੁਸੀਂ ਕੀ ਲੈਣਾ? ਦੋਵੇਂ ਗੁੱਜਰ ਬੋਲੇ, ਮਹਾਰਾਜ ਤੁਸੀਂ ਪਕੜੇ ਗਏ, ਹੁਣੇ ਰੌਲਾ ਪਾਵਾਂਗੇ, ਸਾਡਾ ਪਿੰਡ ਪੂਰਾ ਗੁੱਜਰ ਰੰਗੜਾਂ ਦਾ, ਹੁਣੇ ਪਿੰਡ ਦੇ ਲੋਕ ਇਕੱਠੇ ਕਰਾਂਗੇ, ਤੁਹਾਨੂੰ ਪਕੜ ਕੇ ਸਰਹੰਦ ਦਵਾਂਗੇ, ਸਰਕਾਰ ਕੋਲੋਂ ਇਨਾਮ ਲਵਾਂਗੇ, ਵਜ਼ੀਰ ਖਾਂ ਕੋਲੋਂ ਇਨਾਮ ਲਵਾਂਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੂਹਰੇ ਡਾਂਗਾਂ ਲਾ ਕੇ ਘੇਰ ਲਿਆ, ਮਹਾਰਾਜ ਹੁਣੇ ਤੁਹਾਨੂੰ ਪਕੜ ਕੇ ਸਰਹੰਦ ਦਵਾਂਗੇ, ਇਨਾਮ ਲਵਾਂਗੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਵੀ ਤੁਹਾਨੂੰ ਤੇ ਇਨਾਮ ਚਾਹੀਦਾ, ਜੇ ਇਨਾਮ ਮੈਂ ਦੇ ਦੇਵਾਂ ਤੁਸੀਂ ਮੇਰਾ ਰਸਤਾ ਰੋਕ ਕੇ ਕੀ ਲੈਣਾ? ਪਾਤਸ਼ਾਹ ਨੇ ਆਪਣੇ ਚੋਲੇ ਦੇ ਖਿੱਸੇ ਵਿੱਚ ਹੱਥ ਪਾਇਆ, ਸੁੱਚੇ ਮੋਤੀਆਂ ਦਾ ਇੱਕ ਸਿਮਰਨਾ ਇੱਕ ਮਾਲਾ ਕੱਢੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖ ਕੇ ਕਿਹਾ, ਲਓ ਵੀ ਇੰਨਾ ਇਨਾਮ ਤੁਹਾਨੂੰ ਸਰਹੰਦ ਤੋਂ ਵੀ ਨਹੀਂ ਸੀ ਮਿਲਣਾ, ਸੁੱਚੇ ਮੋਤੀਆਂ ਦੀ ਮਾਲਾ ਹੈ, ਅੱਧੋ ਅੱਧੀ ਮਣ ਕੇ ਕਰ ਲਿਓ, ਇੰਨਾ ਇਨਾਮ ਤੁਹਾਨੂੰ ਸਰਹੰਦ ਤੋਂ ਵੀ ਨਹੀਂ ਸੀ ਮਿਲਣਾ। ਜਦੋਂ ਸੁੱਚੇ ਮੋਤੀਆਂ ਦੀ ਮਾਲਾ ਦੇ ਦਿੱਤੀ ਤਾਂ ਪਾਤਸ਼ਾਹ ਅੱਗੇ ਤੁਰ ਪਏ। ਦੋਵੇਂ ਗੁੱਜਰ ਆਪਸ ਵਿੱਚ ਮਣ ਕੇ ਵੰਡਣ ਲੱਗ ਪਏ, ਅੱਧੇ ਤੇਰੇ ਅੱਧੇ ਮੇਰੇ। ਪਰ ਲਾਲਚੀ ਵੇਖੋ ਕਿੰਨੇ, ਮਾਲਾ ਦੇ ਮਣਕੇ ਵੰਡ ਕੇ ਫਿਰ ਅਲਫੂ ਤੇ ਗਾਮੂ ਦੇ ਮਨ ਚ ਆਇਆ, ਕਹਿੰਦਾ ਗੁਰੂ ਗੋਬਿੰਦ ਸਿੰਘ ਡਰ ਗਏ ਨੇ, ਤਾਈਓ ਆਪਾਂ ਨੂੰ ਜਾਂਦਿਆਂ ਮਾਲਾ ਦੇ ਗਏ ਸੁੱਚੇ ਮੋਤੀਆਂ ਦੀ, ਇਹ ਮਾਲਾ ਆਪਾਂ ਨੂੰ ਇੰਨਾ ਇਨਾਮ ਨਹੀਂ ਸੀ ਮਿਲਣਾ, ਪਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜ ਲਈਏ ਸਰਕਾਰ ਦੇ ਵਫਾਦਾਰ ਰਖਵਾਵਾਂਗੇ, ਸਰਕਾਰ ਕੋਲੋਂ ਵੀ ਇਨਾਮ ਲਵਾਂਗੇ, ਚੱਲ ਦਬਦਬ ਘੇਰੀਏ। ਕੱਲੇ ਨੇ ਗੁਰੂ ਗੋਬਿੰਦ ਸਿੰਘ, ਦੋਵਾਂ ਗੁੱਜਰਾਂ ਨੇ ਫਿਰ ਅੱਗੇ ਜਾ ਕੇ ਘੇਰ ਲਿਆ। ਮਹਾਰਾਜ ਰੁਕ ਜਾਓ, ਤੁਹਾਨੂੰ ਸਰਹੰਦ ਦੇ ਕੇ ਸਰਕਾਰ ਦੇ ਵਫਾਦਾਰ ਵੀ ਅਖਵਾਵਾਂਗੇ, ਇਨਾਮ ਵੀ ਲਵਾਂਗੇ। ਸਾਧ ਸੰਗਤ ਛੇ ਛੇ ਫੁੱਟੇ ਜਵਾਨ ਗੁੱਜਰ। ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰੂ ਫਿਰ ਰੋਹ ਵਿੱਚ ਆ ਕੇ ਬੋਲੇ, ਕਹਿੰਦੇ ਹੋ ਗੁੱਜਰੋ ਤੁਸੀਂ ਹੁਣ ਹਲਕ ਗਏ ਹੋ, ਤੁਸੀਂ ਹੁਣ ਹਲਕ ਗਏ ਹੋ। ਹਲਕੇ ਹੋਏ ਦਾ ਇੱਕੋ ਹੀ ਇਲਾਜ ਹੁੰਦਾ, ਮੌਤ। ਇੱਕ ਵਾਰ ਆਖੋ waheguru. ਲੋਕ ਆਪਣੇ ਘਰ 'ਚ ਕੁੱਤਾ ਰੱਖਦੇ ਨੇ, ਜਦੋਂ ਕੁੱਤਾ ਹਲਕ ਜਾਏ ਨਾ, ਪਹਿਲਾਂ ਘਰਦਿਆਂ ਨੂੰ ਵੱਢਦਾ, ਔਰ ਜਿਹੜੇ ਮਾਲਕ ਨੇ ਉਹਨੂੰ ਰੋਟੀ ਪਾਈ ਹੁੰਦੀ ਹੈ ਉਹੀ ਮਾਲਕ ਟੀਕਾ ਲਗਵਾਉਂਦਾ ਫਿਰ ਮੈਨੂੰ ਮਾਰੀਏ। ਪਾਤਸ਼ਾਹ ਨੇ ਕਿਹਾ ਗੁੱਜਰੋ ਤੁਸੀਂ ਹੁਣ ਹਲਕ ਗਏ ਹੋ।
ਹੁਣ ਤੁਹਾਨੂੰ ਲੋਭ ਦਾ ਹਲਕ ਪੈ ਗਿਆ। ਜਿਹਨੂੰ ਲੋਭ ਦਾ ਹਲਕ ਚੜ੍ਹ ਜਾਏ ਉਹਦਾ ਦੁਨੀਆ 'ਚ ਕੋਈ ਰਿਸ਼ਤਾ ਨਹੀਂ। ਘਰ ਦਾ ਰੱਖਿਆ ਕੁੱਤਾ ਹਲਕ ਕੇ ਘਰਦਿਆਂ ਨੂੰ ਵੱਢਦਾ, ਚੇਤੇ ਰੱਖਿਓ, ਜਿਹਨੂੰ ਲੋਭ ਪੈਦਾ ਹੋ ਜਾਏ ਨਾ ਉਹਦਾ ਕੋਈ ਰਿਸ਼ਤਾ ਨਹੀਂ। ਉਹ ਸਕੇ ਭੈਣ ਭਰਾਵਾਂ ਦਾ ਵੀ ਕਤਲ ਕਰ ਸਕਦਾ। ਲੋਭ ਇੰਨੀ ਵੱਡੀ ਚੀਜ਼ ਹੈ। ਤਾਈਓ ਪਾਤਸ਼ਾਹ ਨੇ ਕਿਹਾ, ਲੋਭੀ ਕਾ ਵੇਸਾਹ ਨਾ ਕੀਜੈ। ਭਾਈ ਲੋਭੀ ਬੰਦੇ ਦਾ ਕੋਈ ਵਿਸ਼ਵਾਸ ਨਹੀਂ। ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੋਹੈ ਜਿੱਥੈ ਹੱਥ ਨਾ ਪਾਏ। ਲੋਭੀ ਬੰਦੇ ਦਾ ਕੋਈ ਵਿਸ਼ਵਾਸ ਨਹੀਂ। ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ, ਤੁਸੀਂ ਹਲਕ ਗਏ ਹੋ, ਹੁਣ ਤੁਹਾਡਾ ਇੱਕੋ ਹੀ ਇਲਾਜ ਹੈ, ਮੌਤ। ਹਜ਼ੂਰ ਨੇ ਆਪਣੀ ਸ਼ਮਸ਼ੀਰ ਧੋ ਲਈ, ਹੱਥ ਵਿੱਚ ਪਕੜ ਕੇ ਸ਼ਮਸ਼ੀਰ। ਪਾਤਸ਼ਾਹ ਕਹਿੰਦੇ ਹੋ, ਆ ਚੱਲਿਆ ਗੁਰੂ ਗੋਬਿੰਦ ਸਿੰਘ, ਜੇ ਤਾਕਤ ਹੈ ਫਿਰ ਪਕੜੋ। ਜਦੋਂ ਮਹਾਰਾਜ ਤੁਰਨ ਲੱਗੇ, ਇਨੀ ਭਰਮਾਂ ਡੰਗਾਂ ਦਾ ਵਾਰ ਕੀਤਾ ਦੋਵੇਂ ਭਰਾਵਾਂ ਨੇ। ਪਾਤਸ਼ਾਹ ਨੇ ਆਪਣੀ ਸ਼ਮਸ਼ੀਰ ਉੱਤੇ ਵਾਰ ਰੋਕ ਲਿਆ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਹੀ ਵਾਰ ਕੀਤਾ ਸ਼ਮਸ਼ੀਰ ਦਾ, ਤੇ ਸਾਧ ਸੰਗਤ ਦੋਵੇਂ ਗੁੱਜਰ ਚੀਰ ਕੇ ਸੁੱਟ ਦਿੱਤੇ। ਇੰਨੀ ਤੇਜ਼ ਤਿੱਖੀ ਰਫ਼ਤਾਰ ਨਾਲ ਪਾਤਸ਼ਾਹ ਨੇ ਵਾਰ ਕੀਤਾ, ਦੋਵੇਂ ਗੁੱਜਰ ਗਲਾਂ ਤੋਂ ਝਟਕਾ ਕੇ ਸੁੱਟ ਦਿੱਤੇ। ਔਰ ਜਦੋਂ ਦੋਵਾਂ ਦੇ ਗਲ ਇੱਕੋ ਵਾਰ ਨਾਲ ਝਟਕਾਤੇ ਨਾ, ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨੀ ਗੱਲ ਕਹੀ, ਤੁਹਾਡਾ ਮੇਰਾ ਵੈਰ ਨਹੀਂ ਸੀ ਕੋਈ, ਮੈਨੂੰ ਤੁਹਾਡੀ ਮੌਤ ਦਾ ਅਫਸੋਸ ਹੈ, ਪਰ ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ। ਮੈਨੂੰ ਤੁਹਾਡੀ ਮੌਤ ਦਾ ਅਫਸੋਸ ਹੈ, ਪਰ ਤੁਹਾਡੇ ਲਾਲਚ ਕਰਕੇ ਮੈਨੂੰ ਤੁਹਾਨੂੰ ਮਾਰਨਾ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਫਿਰ ਮਾਛੀਵਾੜਾ ਪਹੁੰਚ ਗਏ। ਸਾਧ ਸੰਗਤ, ਤਾਕਤ ਵੇਖੋ ਕਲਗੀਆਂ ਵਾਲੇ ਵਿੱਚ ਕਿੰਨੀ ਹੈ। ਇੱਥੇ ਮਾੜੀ ਜਿਹੀ ਕੋਈ ਘਟਨਾ ਹੋ ਜਾਏ, ਬੰਦੇ ਦੇ ਸਰੀਰ 'ਚ ਵਾਕਈ ਤਾਕਤ ਨਹੀਂ ਰਹਿੰਦੀ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਲਿਹਾਰ ਦੋ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਵੀ ਇੱਕੋ ਬਾਰ ਵਿੱਚ ਦੋ ਗੁੱਜਰ ਝਟਕ ਕੇ ਰੱਖ ਦਿੱਤੇ। ਤਾਈਓ ਦੁਨੀਆ ਹੱਥ ਜੋੜ ਕੇ ਅੱਜ ਕਹਿੰਦੀ ਹੈ, ਨਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਔਰ ਪਾਤਸ਼ਾਹ ਰਾਜੇ ਹੁੰਦਿਆਂ, ਬਾਦਸ਼ਾਹ ਹੁੰਦਿਆਂ ਹੁੰਦਿਆਂ ਦਰਵੇਸ਼ ਵੀ ਨੇ। ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਆਓ ਐਸੇ ਸਤਿਗੁਰੂ ਤੋਂ ਬਲਿਹਾਰ ਜਾਈਏ। ਸਮਾਂ ਸਮਾਪਤ ਹੋ ਗਿਆ। ਮਿਲ ਕੇ ਇੱਕ ਵਾਰ ਪਿਆਰ ਨਾਲ ਪੜੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰ, ਸਤਿਗੁਰ ਵਾਹ ਵਾਹ, ਸਤਿਗੁਰ ਕੈ ਬਲ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ। ਗੱਜ ਕੇ ਸਤਿਗੁਰ ਕੈ ਬਲ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਗੱਜ ਕੇ ਧੰਨ ਸ੍ਰੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ, ਧੰਨ ਧੰਨ ਬਾਬਾ ਜੁਝਾਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੋਰਾ ਸਿੰਘ ਜੀ, ਧੰਨ ਧੰਨ ਬਾਬਾ ਫਤਿਹ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਧੰਨ ਸ੍ਰੀ ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ। ਵਾਹ ਵਾਹ, ਸਤਿਗੁਰ ਕੈ ਬਲ, ਸਤਿਗੁਰ ਕੈ ਬਲਿਹਾਰ।